ਅਸਲ 'ਚ ਨਾ ਇਹ ਤਿੰਨੋਂ ਜਿਹੜੀਆਂ ਲਾਈਨ ਨੇ ਵੱਖਰੀਆਂ ਵੱਖਰੀਆਂ ਨੇ। ਥੀਏਟਰ ਵੱਖਰਾ ਹੈ, ਫਿਲਮ ਲਾਈਨ ਵੱਖਰੀ ਹੈ ਔਰ YouTube industry ਵੱਖਰੀ ਹੈ। YouTube ਵੀ ਇੱਕ ਇੰਡਸਟਰੀ ਹੈ।
ਬਿਲਕੁਲ।
ਇੱਥੇ ਇੱਥੋਂ ਦੇ ਜਿਹੜੇ ਲੋਕ, ਇੱਥੋਂ ਦੇ ਜਿਹੜੇ ਆਰਟਿਸਟ ਨੇ, ਉਹ ਵੀ ਇੱਕ ਉਹਨਾਂ ਦੀ ਆਪਣੀ ਖੁਦ ਦੀ ਇੱਕ ਇੰਡਸਟਰੀ ਹੈ। ਮੈਂ ਵੀ ਉਹਦੇ ਵਿੱਚ ਹਾਂ। ਤਾਂ ਮਤਲਬ ਇਹ ਹੈ ਕਿ ਫਿਲਮ ਲਾਈਨ ਵਾਲੇ ਲੋਕ ਥੋੜ੍ਹੇ ਜਿਹੇ ਓਪਨ ਹੁੰਦੇ ਨੇ, ਉਹ ਹਰ ਚੀਜ਼ ਨੂੰ ਬਹੁਤ ਸੋਚ ਕੇ ਅਤੇ ਮਤਲਬ ਪਲੈਨਿੰਗ ਕਰਕੇ ਕੰਮ ਕਰਦੇ ਨੇ।
ਪਲੈਨਿੰਗ ਕਰਕੇ ਕਰਦੇ।
ਫਿਰ ਉਸ ਤੋਂ ਬਾਅਦ ਇਹ ਹੁੰਦਾ ਕਿ ਉਹ ਆਰਟਿਸਟ ਜਿਹੜੇ ਹੁੰਦੇ ਨੇ, ਬੇਸ਼ੱਕ ਕੋਈ ਪਰਸਨ ਕਿੱਦਾਂ ਦਾ ਵੀ ਹੈ, ਤਾਂ ਮਤਲਬ ਮਿਲਣਾ ਬੜਾ ਹੱਸ ਕੇ ਮਿਲਣਾ।
ਹੂੰ।
YouTube 'ਤੇ ਲੋਕ ਬੜੇ ਸਿੱਧੇ ਸਾਦੇ ਨੇ, ਕਿਉਂਕਿ ਪਿੰਡਾਂ 'ਚੋਂ ਘਰਾਂ 'ਚੋਂ ਉੱਠ ਉੱਠ ਕੇ ਲੋਕ ਆਏ ਹੋਏ ਨੇ। ਇਹ ਉਹ ਲੋਕ ਨੇ ਜਿਹੜੇ ਮਤਲਬ ਕੁਛ ਲੋਕ ਇੱਦਾਂ ਦੇ ਨੇ ਜਿਹੜੇ ਦਿਹਾੜੀ ਕਰਦੇ ਸੀ ਔਰ ਫਿਲਮਾਂ ਦੇ ਵਿੱਚ ਜਾਂ YouTube 'ਤੇ ਕੰਮ ਕਰਨ ਲੱਗ ਗਏ, ਔਰ ਕੰਮ ਕਰਦੇ ਕਰਦੇ ਉਹਨਾਂ ਨੇ ਇੰਨੀ ਮਿਹਨਤ ਕੀਤੀ ਕਿ ਉਹਨਾਂ ਦਾ ਨਾਂ ਬਣਿਆ ਔਰ ਉਹ ਲੋਕ ਜਿਹੜੇ ਹੈਗੇ ਫਿਲਮ ਇੰਡਸਟਰੀ ਵੱਲ ਵੀ ਆ ਗਏ ਨੇ।
ਬਿਲਕੁਲ।
ਬਹੁਤ ਸਾਰੇ ਮਤਲਬ ਇੱਦਾਂ ਦੇ, ਜਿਵੇਂ ਧੂਤੇ ਨੂੰ ਤੁਸੀਂ ਜਾਣਦੇ ਹੋ, ਸੋਹਣਾ ਕੰਮ ਕਰ ਰਿਹਾ, ਤਰਨਾਟ ਹੈ, ਹੋਰ ਅਮਨ ਢਿੱਲੋਂ ਹੈਗੀ, ਇਹ ਜਿਹੜੇ ਸੋਹਣਾ ਕੰਮ ਕਰਦੇ ਨੇ ਲੋਕ। ਬਹੁਤ ਸਾਰੇ ਤਾਂ ਇੱਦਾਂ ਦੇ ਵੀ ਨੇ ਵੀ ਜਿਹੜੇ ਜਿਹੜੇ YouTube ਦੇ ਉੱਤੇ ਕੋਈ ਫਿਲਮ ਪਾਉਂਦੇ ਨੇ, ਅਸੀਂ ਦੇਖ ਵੀ ਨਹੀਂ ਸਕਦੇ ਉਹਨੂੰ, ਹੈ ਨਾ, ਉਹਦਾ ਅਸੀਂ ਟਾਈਟਲ ਵੀ ਨਹੀਂ ਵੇਖ ਸਕਦੇ।
ਜੀ ਜੀ।